ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇੱਕ ਸੌ ਇਕੱਤੀ ਨੰਬਰ ਵੀਡੀਓ ਲੈ ਕੇ ਹਾਜ਼ਰ ਹਾਂ ਰਾਏਕੋਟ ਲੁਧਿਆਣਾ ਜ਼ਿਲ੍ਹਾ ਦਾ ਪਿੰਡ, ਜਿੱਥੇ ਉਨੱਤੀ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ ਔਰ ਇੱਥੇ ਮੈਚ ਹੋਇਆ acharwal ਵਰਸਸ rasulpur ਦੇ ਦਰਮਿਆਨ। ਦੋਸਤੋ, acharwal ਦੇ ਵਿੱਚ labhi benra ਔਰ nindi benra ਖੇਡ ਰਹੇ ਸੀ ਔਰ rasulpur ਦੇ ਵਿੱਚ khushi duggan ਤੇ pindri badhni ਖੇਡ ਰਹੇ ਸੀ। ਕਾਫੀ ਇੰਟਰਸਟਿੰਗ ਮੈਚ ਹੋਇਆ ਔਰ ਇਸ ਮੈਚ ਦੇ ਚਲਦਿਆਂ khushi duggan ਔਰ pindri badhni ਦਾ ਜਿਹੜਾ ਪ੍ਰਦਰਸ਼ਨ ਹੈ ਉਹ ਵੇਖਣ ਵਾਲਾ ਹੈ। ਤੁਸੀਂ ਪਹਿਲਾਂ ਪੂਰਾ ਮੈਚ ਵੇਖੋ।
ਹੈਲੋ, ਉਧਰ ਮਾਨ ਸਨਮਾਨ ਗੋਰਾ ਮੋਮਾ ਵਾਲਾ ਤੇ ਲਾਡੀ ਰਾਮੇ ਵਾਲਾ, ਉਸ ਨੌਜਵਾਨ ਦਾ ਮਾਨ ਸਨਮਾਨ ਕੀਤਾ ਗਿਆ ਹੈ ਦੋਨੋਂ ਕਬੱਡੀ ਪਲੇਅਰਾਂ ਦਾ। ਮੈਚ ਬਹੁਤ ਤਕੜਾ ਹੈ। ਨੌਜਵਾਨ ਗੱਭਰੂ ਬੇਨੜੇ ਪਿੰਡ ਦਾ ਲੱਭੀ ਦੁਨੀਆ ਦਾ ਫੁਰਤੀਲਾ, ਦੁਨੀਆ ਦਾ ਜੋਸ਼ੀਲਾ ਤੇਜ਼ ਤਰਾਰ ਖਿਡਾਰੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਚਾਰ ਜਾਫੀ ਬਿਲਕੁਲ ਤਿਆਰ ਨੇ। kanta rasulpur ਦੀ ਧਰਤੀ ਦਾ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੈ। ਹਰਜੀਤ ਐਂਡ ਤਲਵਾਰ ਕਬੱਡੀ ਕਲੱਬ ਜਗਰਾਉਂ ਦੀ ਟੀਮ ਵੱਲੋਂ ਖੇਡਦਾ ਪੰਜਾਬ ਦੇ ਕੱਪਾਂ ਤੇ ਲੋਪੋ ਵਾਲੇ ਗੱਗੀ ਦੀ ਟੀਮ ਵੱਲੋਂ। ਉਧਰ ਵੇਖਦਾ ਵੀ ਇਸ ਵੇਲੇ ਲੱਭੀ ਬੇਨੜੇ ਵਾਲਾ ਪਹਿਲਾ ਡੇਢ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ ਕਿ ਹੱਥ ਜੋੜ ਮੱਥਾ ਟੇਕ ਪਹਿਲੀ ਰੇਡ ਪਾਈ ਹੋਵੇ, ਲੱਗਦਾ ਉਹ ਜੱਫਾ ਤੇ ਇੱਕ ਤਾੜੀ ਲੋਕਾਂ ਨੇ ਵਜਾਈ ਹੋਵੇ। ਇੱਕ ਜੋੜ ਨਾਲ ਪਹਿਲਾ ਡੇਢ ਅੰਕ ਲੈ ਕੇ ਜਦੋਂ ਆਨ ਹੰਦਿਆਂ ਤੇ ਖੜਦਾ, ਫਿਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ, ਫਿਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ, ਦਿਲ ਉੱਡ ਜੂ ਉੱਡ ਜੂ ਕਰਦੇ ਆ। ਇਧਰ pindri badhni ਤੇ ਦੂਸਰੇ ਪਾਸੇ nindi benra ਹੈ। ਨੌਜਵਾਨ ਬੱਧਨੀ ਵਾਲਾ ਪਿੰਦਰੀ ਬਹੁਤ ਤਕੜਾ, ਆਸਟ੍ਰੇਲੀਆ ਦੇ ਮੈਲਬੌਰਨ ਸ਼ਹਿਰ ਤੋਂ ਪੁੱਜਾ ਹੋਇਆ, ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ। ਜਗਵਿੰਦਰ ਅੱਚਰਵਾਲੀਆ ਇਸ ਸਾਲ ਕੈਨੇਡਾ ਦੇ ਮੈਦਾਨਾਂ ਵਿੱਚ ਰਿਚਮੰਡ ਦੀ ਟੀਮ ਵੱਲੋਂ ਖੇਡਿਆ। ਉਧਰ khushi dirba ਵਾਲਾ ਨੌਜਵਾਨ ਗਿੱਲਾਂ ਦਾ ਪੁੱਤਰ ਹੈ, ਲਾਉਂਦਾ ਹੋਇਆ ਤਕੜਾ ਖੜਾ ਜੱਫਾ ਇਸ ਵੇਲੇ ਲੱਭੀ ਨੰਗਲ ਵਾਲਾ। ਕਹਿੰਦੇ ਪੁੱਤਾਂ ਤੋਂ ਵੱਧ ਕੇ ਪਿਆਰ ਕਰਦਾ ਇਸ ਨੌਜਵਾਨ ਨੂੰ। ਦੋ ਗੱਡੀਆਂ ਮਿਲੀਆਂ, ਇੱਕ ਸੰਗਰੂਰ ਦੇ ਵਿੱਚ ਦਿੱਤੀ ਹੈ ਸਪੋਰਟ ਵਾਲਿਆਂ ਨੇ, ਇੱਕ ਨੰਗਲ ਦੇ ਵਿੱਚ। ਸਰਬਾ ਲੈਣ ਵਾਲਾ ਖੁਸ਼ੀ ਲਈ ਸੌ ਰੁਪਏ ਭੇਜਦਾ। ਉਧਰ ਅਗਲੀ ਕਬੱਡੀ ਹਰਵਿੰਦਰ ਸਿੰਘ ਹੈ। ਅੰਗ ਅੰਗ ਇਹਦੇ ਵਿੱਚ ਬੜੀ ਸ਼ੈਤਾਨੀ, ਹੁਣ ਲੋਕੋ ਇਹਦੇ ਉੱਤੇ ਪੂਰੇ ਜ਼ੋਰ ਦੀ ਜਵਾਨੀ। ਗਰਾਊਂਡ ਵਿੱਚ ਯਾਰੋ ਇਹ ਮਟਕ ਮਟਕ ਤੁਰਦਾ, ਚੋਟੀ ਦਾ ਇਹ ਧਾਵੀ ਕਾਲੂ rasulpur ਦਾ, ਚੋਟੀ ਦਾ ਇਹ ਧਾਵੀ ਕਾਲੂ rasulpur ਦਾ, ਚੋਟੀ ਦਾ ਧਾਵੀ ਹਰਵਿੰਦਰ ਸਿੰਘ ਨਾਮ ਹੈ। ਦੁਨੀਆ ਫੈਨ ਹੈ ਮੇਰੇ ਵੀਰੋ ਇਸ ਨੌਜਵਾਨ ਦੀ, ਮਸਤਾਂ ਮਸਤਾਂ ਦੇ ਤੌਰ ਤੇ ਜਾਣ ਜਾਂਦਾ ਹਰਵਿੰਦਰ ਸਿੰਘ, ਬਾਬੇ ਗੁਰਦਿਆਲ ਸਿੰਘ ਦਾ ਪੋਤਾ। ਅਗਲੀ ਕਬੱਡੀ ਨੌਜਵਾਨ ਬੇਨੜੇ ਪਿੰਡ ਦਾ ਲੱਭੀ ਪਾਉਂਦਾ ਹੋਇਆ। ਜਿਹੜੇ ਖਿਡਾਰੀ ਖੜੇ ਆ ਕਿਰਪਾ ਕਰਕੇ ਬੈਠ ਜਾਣ। ਰਸੂਲਪੁਰੀਆ ਨੌ ਸਰਦਾਰਾਂ ਦੇ ਪਿੰਡ ਦਾ ਜੱਸੀ ਇਸ ਵੇਲੇ ਲਾਉਂਦਾ ਹੋਇਆ ਤਕੜਾ ਜੱਫਾ। ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਲੱਗ ਗਿਆ ਜੱਫਾ ਤੇ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਜਿਹੜੇ ਖਿਡਾਰੀ ਖੜੇ ਆ ਕਿਰਪਾ ਕਰਕੇ ਬੈਠ ਜਾਓ, ਇਹੀ ਹੁਕਮ ਨੇ ਤੁਹਾਡੇ ਹੁਕਮਾਂ ਦੇ ਮੇਰੇ ਵੀਰੋ। ਇਨ ਮਿਨ ਅਸੀਂ ਜਿਹੜੇ ਫੁੱਲ ਆ ਚਾੜਾਂਗੇ ਤੁਹਾਡੀਆਂ ਕਈਆਂ ਗੱਲਾਂ ਤੇ, ਕਿਉਂਕਿ ਦਰਸ਼ਕਾਂ ਲਈ ਟੂਰਨਾਮੈਂਟ ਹੈ, ਉਹਨਾਂ ਨੂੰ ਸਵਾਦ ਲੈਣ ਦੀਏ। ਲਓ ਅਗਲੀ ਕਬੱਡੀ ਨੌਜਵਾਨ ਸਪੀਡ ਬਹੁਤ ਜ਼ਿਆਦਾ, ਟੱਚ ਵੀ ਸ਼ੌਰ ਆ, ਆਸਟ੍ਰੇਲੀਆ ਦੇ ਮੈਦਾਨਾਂ ਵਿੱਚ ਵੱਖਰੀ ਜੀ ਟੌਰ ਆ, ਪੈਰਾਂ ਥੱਲੇ ਕਹਿੰਦੇ ਇਹਦੇ ਅੱਗ ਮੱਚਦੀ, ਬੱਧਨੀ ਦੇ ਪਿੰਦਰੀ ਦੀ ਕੌਡੀ ਲੋਕਾਂ ਦੇ ਦਿਲ ਨੂੰ ਜੱਚਦੀ, ਬੱਧਨੀ ਦੇ ਪਿੰਦਰੀ ਦੀ ਕੌਡੀ ਲੋਕਾਂ ਦੇ ਦਿਲ ਨੂੰ ਜੱਚਦੀ। ਮੇਰੇ ਵੀਰੋ ਜਿੱਥੋਂ ਦਾ ਕੀਪਾ ਵੱਡੀ ਬੱਧਨੀ ਰਾਜ ਬੱਧਨੀ ਦੀ ਬੱਧਨੀ ਹੈ ਮੇਰੇ ਵੀਰੋ, ਜਿਸ ਖੇਡ ਪ੍ਰਮੋਟਰ ਨੇ ਵੱਖਰਾ ਜਿਹਾ ਇਤਿਹਾਸ ਰਚਿਆ ਹੈ ਕਬੱਡੀ ਦੀ ਦੁਨੀਆ ਦੇ ਵਿੱਚ। ਇਧਰ jagwinder acharwal ਪਿੰਡ ਦਾ, ਕਾਮਰੇਡਾਂ ਦਾ ਪਿੰਡ ਹੈ, ਸ਼ਿੰਦੇ ਦਾ ਪਿੰਡ ਹੈ, ਮੱਖਣ ਦਾ ਪਿੰਡ ਹੈ। ਉਧਰ ਖੁਸ਼ੀ ਨੌਜਵਾਨ ਬਿਲਕੁਲ ਤਿਆਰੀ ਦੇ ਵਿੱਚ ਹੈ। ਦੋਗਿਆਂ ਵਾਲਾ ਲੱਭੀ ਨੰਗਲੋਂ ਨਹੀਂ ਗੁਰਦੀਪ ਨੰਗਲ ਪੁੱਜਾ ਹੋਇਆ, ਐਬ ਸਪੋਰਟ ਕਬੱਡੀ ਕਲੱਬ ਵਾਲਾ ਬੱਬਲ ਹੁਣੀ ਮਾਣ ਕਰਦੇ ਆ ਇਸ ਨੌਜਵਾਨ ਦੀ ਖੇਡ ਤੇ ਕਿ ਲੱਭੀ ਨੂੰ ਖਿਡਾਰੀ ਯਾਰੋ ਪੁੱਤਾਂ ਤੋਂ ਪਿਆਰਾ ਏ, ਖੇੜੇ ਦੀ ਦਾ ਦੀਵਾਨਾ ਲੋਕੋ ਜੱਗ ਸਾਰਾ ਏ, ਦਿੜਬੇ ਦਾ ਖੁਸ਼ੀ ਜੱਫਾ ਜਦੋਂ ਵੀ ਉਹ ਲਾਉਂਦਾ ਲਾਉਂਦਾ ਬੜਾ ਹੀ ਕਰਾਰਾ ਏ, ਦਿੜਬੇ ਦਾ ਖੁਸ਼ੀ ਜੱਫਾ ਜਦੋਂ ਵੀ ਉਹ ਲਾਉਂਦਾ ਬੜਾ ਲਾਉਂਦਾ ਕਰਾਰਾ। ਯੰਗ ਸਪੋਰਟਸ ਕਲੱਬ ਦੋ ਸੌ ਰੁਪਇਆ ਭੇਜਦੀ ਹੈ ਦੋਗਿਆਂ ਵਾਲੇ ਖੁਸ਼ੀ ਲਈ। ਉਧਰ ਬੱਧਨੀ ਵਾਲਾ ਮਾਰਦਾ ਪੱਟਾ ਤੇ ਥਾਪੀਆਂ, ਕਮਲ ਦਾਦ ਤੇ ਰਿੰਕੇ ਵੱਲੋਂ ਵੀ ਵੱਡੇ ਮਾਨ ਸਨਮਾਨ ਨੇ। ਲਓ ਸਾਹਮਣੇ ਪਈ ਹੋਈ ਇਸ ਨੌਜਵਾਨ ਦੀ ਕਬੱਡੀ ਤੇ ਵੇਖਦਾ ਵੀ bachi acharwal ਤੇ ਦੂਸਰੇ ਪਾਸੇ ਬੂਟਾ ਰੱਖਦਾ ਹੋਇਆ ਧੌਣ ਤੇ ਹੱਥ, ਮੁਕਾਬਲਾ ਸਖਤ ਹੈ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਪਰ ਵੇਖੋ ਪਿੰਦਰੀ ਬਹੁਤ ਤਕੜਾ ਅਰਜਨ ਦੇ ਤੀਰ ਵਾਂਗੂ ਇਸ਼ਾਰਾ ਕਰਦਾ ਹੈ ਵੀ ਇਹ ਪੁਆਇੰਟ rasulpur ਦੇ ਸੀ ਐਡਜਸਟ ਹੁੰਦਾ ਹੋਇਆ। ਇਧਰ ਨੌਜਵਾਨ ਦੀ ਪਈ ਹੋਈ ਕਬੱਡੀ ਹੈ, ਉਧਰ ਖੁਸ਼ੀ ਦੋਗਿਆਂ ਵਾਲਾ ਕਹਿੰਦਾ ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਹਨੀ ਇੰਗਲੈਂਡ ਸੌ ਰੁਪਇਆ ਭੇਜਦਾ ਇਸ ਨੌਜਵਾਨ ਦੇ ਲਈ। ਉਧਰ ਕਾਲੂ ਹੈ ਦੋ ਸੌ ਯੰਗ ਸਪੋਰਟਸ ਕਲੱਬ ਖੁਸ਼ੀ ਲਈ ਭੇਜਦੀ ਹੈ। ਹਰਵਿੰਦਰ ਸਿੰਘ ਕਬੱਡੀ ਪਾ ਰਿਹਾ ਮੇਰੇ ਵੀਰੋ। ਲਓ ਰਸੂਲਪੁਰੀਏ ਦੀ ਯਾਰੋ ਭਾਜ ਵੱਖਰੀ ਚੜੀ ਹੈ ਜਵਾਨੀ ਦੇ ਉੱਤੇ ਅਥਰੀ, ਮੁੰਡਾ ਕਾਹਦਾ ਲੋਕੋ ਇਹ ਤਾਂ ਨਿਰਾ ਹੀ ਤੂਫਾਨ ਏ। ਮੁੱਛ ਪੁੱਟ ਕਾਲੂ ਵਿੱਚ ਸ਼ੇਰ ਜਿੰਨੀ ਜਾਨ ਏ, ਮੁੱਛ ਪੁੱਟ ਕਾਲੂ ਵਿੱਚ ਸ਼ੇਰ ਜਿੰਨੀ ਜਾਨ ਹੈ, ਸ਼ੇਰ ਜਿੰਨੀ ਜਾਨ ਹੈ ਬਾਬੇ ਗੁਰਦਿਆਲ ਸਿੰਘ ਦੇ ਪੋਤੇ ਦੇ ਵਿੱਚ। ਅਗਲੀ ਕਬੱਡੀ ਨੌਜਵਾਨ labhi benra ਪਿੰਡ ਦਾ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀ ਤਿਆਰ ਨੇ, ਠਿਕਰੀਵਾਲ ਤੇ ਨਾਲ ਕਹਿੰਦੇ ਮੈਚ ਜਿਹੜਾ ਖੇਡਿਆ ਜਾਣਾ ਕਾਲੇ ਸੰਘਿਆਂ ਦਾ, ਦੋਨੋਂ ਟੀਮਾਂ ਗਰਾਊਂਡ 'ਚ ਆ ਜਾਣ। ਉਧਰ ਕੰਤਾ ਤੇ ਲੱਭੀ ਬੇਨੜੇ ਦਾ ਟੋਰਾਂਟੋ ਦੇ ਕੱਪ ਦਾ ਉੱਤਮ ਰਿਹਾ ਨੌਜਵਾਨ ਗੱਭਰੂ ਕਾਰੀ ਸਾਰੀ ਦੇ ਕਾਕੇ ਦੇ ਨਾਲ। ਇਧਰ ਰੁਪਿੰਦਰ ਸਿੰਘ ਨੌਜਵਾਨ pindri badhni ਖੁਰਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਾ ਹੋਇਆ ਨੌਜਵਾਨ, ਛਾਟਵਾਂ ਸਰੀਰ ਹੈ ਗੱਭਰੂ ਦਾ ਔਰ ਬੜਾ ਫੁਰਤੀਲਾ, ਬੜਾ ਜੋਸ਼ੀਲਾ। ਬੁਲਟ ਮੋਟਰਸਾਈਕਲ ਮਿਲਿਆ ਇੱਕ ਲੰਡੇ ਕੇ ਦੇ ਕਬੱਡੀ ਕੱਪ ਤੇ, ਇੱਕ ਨੌਜਵਾਨ ਨੂੰ ਮੇਰੇ ਵੀਰੋ ਲਲਤੋਂ ਦੇ ਕਬੱਡੀ ਕੱਪ ਤੇ।
ਉਧਰ ਨਿੰਦੀ ਬੇਨੜੇ ਵਾਲਾ ਨੌਜਵਾਨ ਗੱਭਰੂ ਹੈ। ਹੰਦਾਂ ਦੇ ਦਰਮਿਆਨ ਮੁਕਾਬਲਾ ਸਖਤ ਹੈ ਤੇ ਪਿੰਦਰੀ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ, ਬਹੁਤ ਤਕੜਾ ਪੁਆਇੰਟ rasulpur ਦੀ ਟੀਮ ਲਈ ਜੋੜਦਾ ਹੈ ਕਿ rasulpur ਪਿੰਡ ਸਰਦਾਰਾਂ ਦਾ, rasulpur ਪਿੰਡ ਸਤਾਰਾਂ ਦਾ, rasulpur ਪਿੰਡ ਯਾਰਾਂ ਦਾ, ਸਰਦਾਰਾਂ ਦਾ ਪਿੰਡ ਹੈ। ਕਬੱਡੀ ਦੀ ਦੁਨੀਆ ਵਿੱਚ ਵੱਡਾ ਨਾਮ ਹੈ। ਉਧਰ ਦੁੱਗਿਆਂ ਵਾਲਾ ਖੁਸ਼ੀ ਬਿਲਕੁਲ ਤਿਆਰ ਹੈ, ਫੜਿਆ ਹੋਇਆ ਗਿੱਟਾ ਨੌਜਵਾਨ ਗੱਭਰੂ ਦਾ। ਇਸ ਵੇਲੇ ਨੌਜਵਾਨ ਤੇ ਖੇਡ ਇਹਦੀ ਦੀ ਦੁਨੀਆ ਝੱਲੀ, ਜਾਫੇ ਦੀ ਦੁਨੀਆ ਤੋਂ ਵੱਲੀ, ਪਾਉਂਦਾ ਹੱਥ ਕਰਾਰੇ ਵੀ ਦੁੱਗਿਆਂ ਵਾਲੇ ਖੁਸ਼ੀ ਤੋਂ ਡਰਦੇ ਰੇਡਰ ਸਾਰੇ ਵੀ, ਦਿੜਵੇ ਦੇ ਖੁਸ਼ੀ ਤੋਂ ਡਰਦੇ ਰੇਡਰ ਸਾਰੇ ਵੀ। ਹਰਵਿੰਦਰ ਸਿੰਘ ਕਬੱਡੀ ਪਾਉਂਦਾ ਹੋਇਆ। ਟਾਈਆਂ ਪਾਉਣ ਲੱਗੇ ਸਾਡੇ ਪ੍ਰਬੰਧਕ ਵੀਰ ਕਿ ਮਸਤਾਂ ਦੇ ਤੌਰ ਤੇ ਇਹਨੂੰ ਲੋਕ ਜਾਣਦੇ, ਖੇਡ ਇਹਦੀ ਦਾ ਆਨੰਦ ਲੋਕੀ ਅੱਜ ਰੱਜ ਜਾਣਦੇ। ਛੇਤੀ ਕਿਤੇ ਤਾਂ ਨਹੀਂ ਲੋਕੋ ਇਹ ਜਾਂਦਾ ਫੜਿਆ। ਰਸੂਲਪੁਰੀਏ ਕਾਲੂ ਦਾ ਨਾਂ ਬੱਚੇ ਬੱਚੇ ਦੀ ਜ਼ਬਾਨ ਉੱਤੇ ਹੈ ਚੜਿਆ, ਰਸੂਲਪੁਰੀਏ ਕਾਲੂ ਦਾ ਨਾਂ। ਟਾਈਆਂ ਖੇਡ ਗਰਾਊਂਡ ਦੇ ਵਿੱਚ ਪਾਈਆਂ ਜਾ ਰਹੀਆਂ, ਇੱਕ ਇੱਕ ਪਲੇਅਰ ਜੇਤੂ ਟੀਮਾਂ ਦਾ ਪੁੱਜਾ ਵੇ। ਉਧਰ ਹਰਵਿੰਦਰ ਸਿੰਘ ਹੈ, ਦੁਨੀਆ ਅੰਦਾਜ਼ੇ ਲਾ ਰਹੀ ਹੈ, ਸ਼ਰਤਾਂ ਲੱਗੀਆਂ ਹੋਣਗੀਆਂ ਵੀ ਕੌਣ ਮੋਟਰਸਾਈਕਲ ਦਿੰਦਾ ਹੈ। ਕਾਲੂ ਨੂੰ ਜਿਹੜਾ ਵੀ ਜੱਫਾ ਲਾਵੇਗਾ ਪੰਜ ਸੌ ਰੁਪਏ ਦਿੱਤਾ ਜਾਵੇਗਾ, ਬੂਟਾ ਛਾਪਾ ਜੀ ਆਖ ਰਹੇ ਹੈ ਯੰਗ ਸਪੋਰਟਸ ਕਲੱਬ ਦੇ ਪ੍ਰਧਾਨ। ਉਧਰ ਜਗਵਿੰਦਰ ਅੱਚਰਵਾਲੀਆ ਕਬੱਡੀ ਪਾ ਰਿਹਾ ਮੇਰੇ ਵੀਰੋ। ਦੁੱਗਿਆਂ ਵਾਲੇ ਦੀ ਖੇਡ ਦੀ ਦੁਨੀਆ ਝੱਲੀ ਹੈ ਮੇਰੇ ਵੀਰੋ, ਦੀਵਾਨੀ ਹੈ। ਕੰਤੇ ਰਸੂਲਪੁਰੀਏ ਦਾ ਨਾਮ ਵੀ ਮਸ਼ਹੂਰ ਜਾਫੀਆਂ ਵਿੱਚ ਹੈ, ਪਰ ਵੇਖੋ ਜਗਵਿੰਦਰ acharwal ਦੀ ਧਰਤੀ ਦਾ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ। ਬੱਧਨੀ ਖੁਰਦ ਪਿੰਡ ਦਾ ਨੌਜਵਾਨ ਜਿੱਥੋਂ ਦਾ ਕੀਪਾ ਚੀਤੇ ਦੇ ਤੌਰ ਤੇ ਜਾਣਿਆ ਜਾਂਦਾ, ਬਿਹਾਰੀਪੁਰ ਦੇ ਕੇਂਦਰ ਤੋਂ ਬਾਅਦ ਕੀਪੇ ਨੂੰ ਚੀਤੇ ਦਾ ਖਿਤਾਬ ਮਿਲਿਆ। ਉਧਰ ਜਸਵੰਤ ਸਿੰਘ ਦੀ ਖੜਗ ਇੱਕ ਇੱਕ ਪੁਆਇੰਟ ਨੂੰ ਨੋਟ ਕਰੀ ਜਾ ਰਿਹਾ ਹੈ। ਨਾਲ kabaddi ਤਿੰਨ ਸੌ ਪੈਂਹਠ ਡਾਟ ਕਾਮ ਪੂਰੀ ਦੁਨੀਆ ਦੇ ਵਿੱਚ ਲਾਈਵ ਟੈਲੀਕਾਸਟ ਕਰਦੀ ਹੋਈ acharwal ਦਾ ਬਚੀ ਇਸ ਵੇਲੇ ਲਾਉਂਦਾ ਹੋਇਆ ਤਕੜਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਲੱਗ ਗਿਆ ਜੱਫਾ bachi acharwal ਦਾ, ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਅਗਲੀ ਕਬੱਡੀ ਲੱਭੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਾ ਹੋਇਆ। ਚਾਰ ਜਾਫੀ ਬਿਲਕੁਲ ਤਿਆਰ ਨੇ, ਹੁਣ ਵੇਖਣਾ ਵੀ ਕੌਣ ਜੱਫਾ ਪਾਉਂਦਾ। ਜਿਹੜਾ ਲੱਭੀ ਨੂੰ ਜੱਫਾ ਲਾਵੇਗਾ ਪੰਜ ਸੌ ਰੁਪਇਆ ਦਿੱਤਾ ਜਾਵੇਗਾ। ਲੈ ਵੀ ਰਸੂਲਪੁਰੀਆ ਯੰਗ ਸਪੋਰਟਸ ਆਖਦੀ ਹੈ ਵੀ ਦਿੱਤਾ ਜਾਣਾ ਤੇ ਜੱਫਾ ਲੱਗਿਆ ਇਧਰ ਲੱਭੀ ਵਾਲੇ ਨੂੰ ਲੱਗਦਾ ਹੋਇਆ ਤਕੜਾ ਜੱਫਾ। ਜੱਸੀ ਰਸੂਲਪੁਰੀਆ ਬੂਟਾ ਛਾਪਾ ਜੀ ਪੰਜ ਸੌ ਰੁਪਇਆ ਇਸ ਜਾਫੀ ਦੇ ਲਈ ਭੇਜਦੇ ਹੈ, ਬਹੁਤ ਬਹੁਤ ਧੰਨਵਾਦ ਹੈ। ਜੱਸਾ ਸਾਡਾ ਵੀਰ ਇੰਗਲੈਂਡ ਵਾਲਾ ਸੌ ਰੁਪਇਆ ਭੇਜਦਾ ਹੈ। ਰਿੰਕਾ ਕੁਤਬਾ ਦੇ ਨਾਲ ਕਮਲ ਦਾਸ ਜੀ ਖੁਸ਼ੀ ਲਈ ਵੱਡੇ ਮਾਣ ਭੇਜਦੇ ਆ। ਉਧਰ ਪੰਜ ਸੌ ਰੁਪਇਆ ਯੰਗ ਸਪੋਰਟਸ ਕਲੱਬ ਦੀ ਤਰਫੋਂ rasulpur ਦੇ ਜੱਸੀ ਲਈ ਪੁੱਜਿਆ। ਉਧਰ ਕਾਲੂ ਦੁਨੀਆ ਕਹਿੰਦੀ ਬੈਕ ਬਹੁਤ ਭੱਜਦਾ, ਬਾਕੀ ਨੌਜਵਾਨ ਫਿੱਟ ਸਰੀਰ ਹੈ। ਕਿਰਪਾ ਸੱਚੇ ਪਾਤਸ਼ਾਹ ਦੀ, ਬਾਬੇ ਅਮਰ ਸਿੰਘ ਦੀ ਇਸ ਨੌਜਵਾਨ ਤੇ ਬੱਲੇ ਵਾਲੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ ਤੇ ਦੁਨੀਆ ਦੇ ਵਿੱਚ ਬੜਾ ਪਾਪੂਲਰ ਹੈ, ਫੇਮਸ ਹੈ। ਨੌਜਵਾਨ ਦੀ ਖੇਡ ਦੀ ਦੁਨੀਆ ਦੀਵਾਨੀ ਹੈ। ਉਧਰ ਨੌਜਵਾਨ ਗੱਭਰੂ ਅੱਚਰ ਵਾਲੀ ਕਬੱਡੀ ਪਾ ਰਿਹਾ। ਜਿਸ ਨੌਜਵਾਨ ਜੱਸੀ ਨੇ ਲੱਭੀ ਨੂੰ ਜੱਫਾ ਲਾਇਆ, ਬੂਟਾ ਛਾਪਾ ਜੀ ਪੰਜ ਸੌ ਰੁਪਏ ਭੇਜਦੇ ਆ। ਯੰਗ ਸਪੋਰਟਸ ਕਲੱਬ ਬਲਦੇਵ rasulpur ਦੀ ਧਰਤੀ ਦਾ ਨੌਜਵਾਨ ਗੱਭਰੂ ਤੇ ਪੁਆਇੰਟ ਇਸ ਲਈ ਅੱਚਰ ਵਾਲੀ ਜੋੜਦਾ ਹੈ।
ਹੈਲੋ,
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਗਾ ਕੈਨੇਡਾ, ਜਿਹੜੇ ਅੱਜ ਦੇ ਮੈਚਾਂ ਦਾ ਆਨੰਦ ਮਾਣ ਰਹੇ ਨੇ। ਉੱਥੇ ਜੱਗੀ ਜਲਵਾਣਾ ਕੈਨੇਡਾ, ਹੈਪੀ ਰਾਏ ਇੰਗਲੈਂਡ, ਹਨੀ ਇੰਗਲੈਂਡ, ਸਰਬਾ ਯੂਕੇ, ਉੱਥੇ ਹੈਪੀ ਇੰਗਲੈਂਡ, ਨਾਲ ਹੀ ਹੈਪੀ ਸਿੱਧੂ ਜੀ ਜੰਟਾ ਰਾਏਕੋਟ, ਔਰ ਨਾਲ ਹੀ ਸਾਡੇ ਵੀਰ ਨੇ ਸਿੰਮੀ ਸਿੱਧੂ ਟੋਰਾਂਟੋ, ਜਿਨ੍ਹਾਂ ਦੇ ਬੜੇ ਪਿਆਰੇ ਰਿਸ਼ਤੇਦਾਰ ਨੇ ਸੰਜੀਵ ਕਾਲੜਾ ਜੀ ਆਈ ਜੀ ਪੰਜਾਬ ਪੁਲਿਸ, ਸਿਕੰਦਰ ਸਿੰਘ ਜੀ ਮਲੂਕਾ ਖੇਡ ਮੰਤਰੀ, ਉਹਨਾਂ ਦੇ ਨਾਲ ਬਲਜੀਤ ਸਿੰਘ ਜੀ ਬੱਲ ਗੋਸਲ ਜੀ, ਰੋਕੋ ਮੈਡਮ ਜੀ ਐਮਪੀ, ਔਰ ਜਿਹੜੇ ਅੱਜ ਦੇ ਮੈਚਾਂ ਦਾ ਆਨੰਦ ਮਾਣ ਰਹੇ ਨੇ, ਉਹ ਬਾਰ-ਬਾਰ ਫੋਨਾਂ ਤੇ ਵਧਾਈ ਦੇ ਰਹੇ ਨੇ, ਉਹਨਾਂ ਨੂੰ ਵੀ ਮੁਬਾਰਕਾਂ ਨੇ। ਔਰ ਬਾਈ ਬੂਟੇ ਨੂੰ, ਸਮੁੱਚੇ ਕਲੱਬ ਨੂੰ ਗਿਆਰ੍ਹਵੇਂ ਖੇਡ ਮੇਲੇ ਦੀ ਲੱਖ ਲੱਖ ਵਧਾਈ ਭੇਜ ਰਹੇ ਨੇ।
ਉਧਰ ਬੂਟਾ ਛਾਪਾ ਜੀ ਪ੍ਰਧਾਨ ਯੰਗ ਸਪੋਰਟਸ ਕਲੱਬ ਰਾਏਕੋਟ ਬੱਚੀ ਦੇ ਲਈ ਦੋ ਸੌ ਰੁਪਏ ਭੇਜਦੇ ਆ।
ਬਹੁਤ ਬਹੁਤ ਧੰਨਵਾਦ ਜੀ।
ਇਧਰ ਪਈ ਹੋਈ ਕਬੱਡੀ ਤੇ ਦੁੱਗੇ ਪਿੰਡਾਂ ਮੇਰੇ ਵੀਰੋ ਖੁਸ਼ਦੀਪ ਸਿੰਘ ਗਿੱਲ ਹੈ। ਵੇਖਣਾ ਵੀ ਵੱਜੀ ਹੋਈ ਕੈਂਚੀ, ਲੱਗਦਾ ਹੋਇਆ ਜਫਾ। ਮੇਰੀ ਬੇਨਤੀ ਹੈ ਇਲੈਕਟ੍ਰੀਸ਼ੀਅਨ ਵੀਰ ਨੂੰ ਵੀ ਲਾਈਟਾਂ ਜਿਹੜੀਆਂ ਔਨ ਕਰ ਦਿੱਤੀਆਂ ਜਾਣ ਇੱਕ ਵਾਰ। ਜਦੋਂ ਸਾਡੇ ਅਫੀਸ਼ੀਅਲ ਵੀਰ ਕਹਿਣਗੇ ਲਾਈਟਾਂ ਨੂੰ ਜਗਾਉਣ ਦੇ ਲਈ, ਉਦੋਂ ਜਿਹੜੀਆਂ ਲਾਈਟਾਂ ਔਨ ਕਰ ਦਿੱਤੀਆਂ ਜਾਣ। ਜਿਹੜੇ ਕਾਲੂ ਨੂੰ ਪਿਆਰ ਕਰਦੇ ਤਾੜੀਆਂ ਮਾਰ ਕੇ ਦੱਸੋ ਦਰਸ਼ਕ ਵੀਰੋ। ਲੈ ਵੀ ਕਾਲੂ, ਦੁਨੀਆ ਦੀਵਾਨੀ ਹੈ ਤੇਰੀ ਨੌਜਵਾਨ, ਇਹ ਮੁਬਾਰਕਬਾਦ ਹੈ। ਇਹ ਦੁਨੀਆ ਐਵੇਂ ਨਹੀਂ ਵੱਲ ਹੁੰਦੀ ਕਿ ਛਾਤੀ ਵਿੱਚ ਵੱਲ ਹੋਵੇ, ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀ ਹੈ ਮਾਮਾ, ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀ ਹੈ ਮਾਮਾ, rasulpur ਦੇ ਕਾਲੂ ਜੀ ਵਿਰਲੇ ਪੁੱਤ ਜੰਮਦੀ ਹੈ ਮਾਮਾ। ਮੈਚ ਸਮਾਪਤ ਹੈ। ਕਿਹੜੀ ਟੀਮ ਜੇਤੂ ਹੈ ਜੀ? ਗੱਗੀ ਤਖਤੂਪੁਰਾ ਜੀ ਖੇਡ ਗਰਾਊਂਡ ਦੇ ਵਿੱਚ ਪੁੱਜਣਗੇ। acharwal ਦੇ ਪੁਆਇੰਟ ਨੇ ਸਾਢੇ ਛੇ, rasulpur ਦੇ ਪੁਆਇੰਟ ਸੋਲਾਂ, rasulpur ਦੀ ਟੀਮ ਜੇਤੂ ਹੈ।
ਇਹ ਮੈਚ ਤੁਸੀਂ ਦੇਖ ਹੀ ਲਿਆ ਦੋਸਤੋ। ਇਹ ਮੈਚ ਹੈ ਜਿਹੜਾ rasulpur ਨੇ ਜਿੱਤ ਲਿਆ। ਰਸੂਲਪੁਰਾਂ ਦੇ ਰਹੇ ਨੇ ਸੋਲਾਂ ਪੁਆਇੰਟ ਔਰ acharwal ਦੇ ਰਹੇ ਨੇ ਸਾਢੇ ਛੇ ਪੁਆਇੰਟ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਮੈਚ ਸਾਡੇ YouTube channel ਤੇ ਅਵੇਲੇਬਲ ਨੇ। ਇਹ ਇੱਕ ਮੈਚ ਅਸੀਂ ਤੁਹਾਡੇ ਲਈ ਸਿਲੈਕਟ ਕੀਤਾ ਜਿਹਨੂੰ ਤੁਸੀਂ ਹੁਣੇ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਅੱਗੇ ਤੋਂ ਕਿਸੇ ਵੀ ਵੀਡੀਓ ਨੂੰ ਤੁਸੀਂ ਮਿਸ ਨਾ ਕਰੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।